ਗੱਲਬਾਤ ਕਰਾਂਗੇ ਆਪਾਂ ਪਰਵਾਸੀਆਂ ਦੇ ਮੁੱਦੇ ਦੇ ਉੱਤੇ, ਜਿਹੜਾ ਕਿ 2-3 ਦਿਨਾਂ ਤੋਂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਇੱਕ ਖਬਰ, ਜਿਹੜੀ 5 ਸਾਲ ਦੇ ਬੱਚੇ ਨੂੰ ਜਿਹੜਾ ਇੰਨਾ ਜ਼ਿਆਦਾ ਤਸ਼ੱਦਦ ਕਰਕੇ ਉਹ ਬੱਚੇ ਦਾ ਕਤਲ ਕੀਤਾ ਗਿਆ। ਇਹ ਕਹਿੰਦੇ ਆ ਕਿ ਜਿਹੜਾ ਖੂਨ ਹੁੰਦਾ ਨਾ, ਖੂਨ ਬੰਦੇ ਦਾ, ਸਿਆਣੇ ਕਹਿੰਦੇ ਸੀਗੇ ਪਹਿਲਾਂ ਕਿ ਜਾਤ ਜਿਵੇਂ ਆਪਾਂ ਕਹਿ ਦਿੰਨੇ ਆਂ, ਨਸਲ ਆਪਾਂ ਕਹਿ ਦਿੰਨੇ ਆਂ ਕਿ ਨਸਲ, ਚੰਗਾ ਖਾਨਦਾਨ, ਨਸਲ, ਇਹ ਬਹੁਤ ਜ਼ਿਆਦਾ ਇਹਦਾ ਫਰਕ ਪੈਂਦਾ ਗਾ। ਚੰਗੀ ਨਸਲ ਖਾਨਦਾਨ ਦਾ ਬੰਦਾ ਜਦੋਂ ਹੋਏਗਾ ਤੇ ਉਹ ਬੰਦਾ ਨਾ ਤਾਂ ਕਿਸੇ ਦੀ ਧੀ ਭੈਣ ਵੱਲ ਮਾੜਾ ਵੇਖੇਗਾ, ਨਾ ਕਿਸੇ ਦਾ ਬਲਾਤਕਾਰ ਕਰੇਗਾ, ਨਾ ਕਦੀ ਕਿਸੇ ਦੇ ਨਾਲ ਧੋਖਾਧੜੀ ਕਰੇਗਾ। ਕਿਸੇ ਦੇ ਘਰੇ ਜੇ ਜਾਊਗਾ ਕੋਈ ਤੇ ਕਿਸੇ ਦੀ ਭੈਣ ਨੂੰ ਆਪਣੀ ਭੈਣ ਮੰਨੇਗਾ, ਉਹਦੀ ਮਾਂ ਨੂੰ ਆਪਣੀ ਮਾਂ ਮੰਨੇਗਾ। ਇਹ ਖਾਨਦਾਨੀ ਬੰਦਿਆਂ ਦੀਆਂ ਨਸਲਾਂ ਹੁੰਦੀਆਂ। ਤੇ ਇਹ ਜਿਹੜੇ ਬੰਦੇ ਨੇ, ਇਹਨਾਂ ਵਿੱਚ ਬਹੁ ਗਿਣਤੀ ਇਹੋ ਜਿਹੀ ਹੈ ਕਿ ਦਿਨੇ ਹੀ ਇਹ ਲੋਕ, ਅਕਸਰ ਹੀ ਮੈਂ ਵੇਖਿਆ, ਸਾਡੇ ਫਿਰੋਜ਼ਪੁਰ ਦੀ ਆਪਾਂ ਜੇ ਗੱਲ ਕਰ ਲਈਏ ਤੇ ਅਕਸਰ ਹੀ ਮੈਂ ਬਹੁਤ ਜ਼ਿਆਦਾ ਪ੍ਰਵਾਸੀਆਂ ਨੂੰ ਮੈਂ ਵੇਖਿਆ ਕਿ ਦਿਨੇ ਹੀ ਇਹ ਦਾਰੂ ਨਾਲ ਐਂ ਰੱਜੇ ਹੁੰਦੇ। ਰੇਹੜੀਆਂ ਵੀ ਲਾਉਣਗੇ ਤੇ ਦਾਰੂ ਦੀ ਮਹਿਕ ਇਹਨਾਂ ਦੇ ਮੂੰਹ ਚੋਂ ਆਉਂਦੀ ਹੋਏਗੀ ਤਕਰੀਬਨ, ਕਿਉਂਕਿ ਸਾਡੇ ਦਿੱਲੀ ਗੇਟ ਵੀ ਬਹੁ ਗਿਣਤੀ ਭਈਏ ਲਾਉਂਦੇ ਆ ਰੇਹੜੀਆਂ। ਮੈਂ ਅਕਸਰ ਹੀ ਇਹਨਾਂ ਨੂੰ ਮੈਂ ਟੋਕਦਾ ਹੁੰਦਾ ਕਿ ਤੁਸੀਂ ਦਿਨੇ ਹੀ ਦਾਰੂ ਪੀਤੀ ਫਿਰਦੇ ਹੋ ਸਰਦਾਰ ਜੀ, ਸਾਨੂੰ ਰੇਹੜੀ ਧੱਕਣੀ ਪੈਂਦੀ ਫਲਾਣਾ। ਤੇ ਪੰਜਾਬੀ ਰੇਹੜੀਆਂ ਨਹੀਂ ਧੱਕਦੇ? ਪੰਜਾਬੀ ਵੀ ਰੇਹੜੀਆਂ ਲਾਉਂਦੇ ਆ, ਹੋਰ ਜਾਤਾਂ ਵਾਲੇ ਵੀ, ਮਜ਼੍ਹਬਾਂ ਵਾਲੇ ਵੀ ਰੇਹੜੀਆਂ ਲਾਉਂਦੇ ਆ। ਇਕੱਲੇ ਤੁਸੀਂ ਆ ਕਿ ਚਲੋ ਸ਼ਰਾਬ ਪੀ ਕੇ ਰੇਹੜੀਆਂ ਧੱਕਦੇ ਆ ਤੁਸੀਂ। ਸੋ ਇਹ ਖੂਨ ਦੇ ਵਿੱਚ ਕਿਤੇ ਨਾ ਕਿਤੇ ਫਰਕ ਪੈਂਦਾ। ਅਕਸਰ ਹੀ ਕਿਤੇ ਨਾ ਕਿਤੇ ਆਪਾਂ ਕਹਿ ਦਿੰਦੇ ਆ ਕਿ ਖਾਨਦਾਨ ਦੀ ਨਸਲ ਕਿਹੜੀ ਆ, ਖਾਨਦਾਨੀ ਬੰਦਾ ਹੋਵੇ ਤੇ ਉਹਨੂੰ ਆਪਾਂ ਘਰ ਬਾਹਰ ਵਾੜਦੇ ਆ। ਚਲੋ, ਇਹ ਮੈਟਰ ਵੱਖਰਾ।
ਅੱਜ ਜਿਹੜਾ ਮਸਲਾ ਬਣਿਆ, ਕਿਉਂਕਿ ਪੰਜਾਬੀ ਭੁੱਲਣ ਦੇ ਬਹੁਤ ਜ਼ਿਆਦਾ ਆਦੀ ਨੇ। 5-4 ਦਿਨਾਂ ਬਾਅਦ ਜਦੋਂ ਕਿਤੇ ਕੋਈ ਪ੍ਰਵਾਸੀ ਦਾ ਮਸਲਾ ਉੱਠਦਾ ਤੇ ਸਾਡੇ ਪੰਜਾਬੀ ਮੂਤ ਦੀ ਝੱਗ ਵਾਂਗ, ਜਿਵੇਂ ਆਪਾਂ ਕਹਿ ਸਕਦੇ ਕਿ ਜਿਵੇਂ ਮੂਤ ਦੀ ਝੱਗ ਇੱਕੋ ਵਾਰੀ ਉਬਾਲਾ ਮਾਰਦੀ ਤੇ ਉਸੇ ਤਰ੍ਹਾਂ ਹੀ ਬਹਿ ਜਾਂਦੀ ਆ, ਸਾਡੇ ਪੰਜਾਬੀ ਵੀ ਉਦੋਂ ਹੀ ਉੱਠਦੇ ਆ ਤੇ ਹਫ਼ਤੇ ਦੇ ਵਿੱਚ ਵਿੱਚ, ਵੱਧ ਤੋਂ ਵੱਧ ਹਫ਼ਤਾ ਮੈਂ ਕਹਿੰਦਾ ਪਿਆ, ਹਫ਼ਤੇ ਦੇ ਵਿੱਚ ਵਿੱਚ ਥੱਲੇ ਬਹਿ ਜਾਂਦੇ ਆ। ਉਸ ਤੋਂ ਬਾਅਦ ਕਿਹੜੇ ਪ੍ਰਵਾਸੀ ਤੇ ਕਿਹੜੇ ਪੰਜਾਬੀ, ਵਿੱਚੇ ਆਪਾਂ ਵੀ ਆਨੇ, ਮੈਂ ਵੀ ਉਹਨਾਂ ਦੀ ਕੈਟਾਗਰੀ 'ਚ ਹੀ ਆ ਜਾਂਦਾ ਵਾਂ, ਕਿਉਂਕਿ ਹਰ ਬੰਦੇ ਨੂੰ ਇੱਥੇ ਫੇਮ ਪਿੱਛੇ ਕਿ ਚਲੋ ਅੱਗ ਬਲਦੀ ਪਈ ਹੈ ਤੇ ਆਪਾਂ ਵੀ ਸੇਕ ਲਈਏ ਭਾਂਬੜ ਤੇ ਆਪਾਂ ਵੀ ਰੋਟੀਆਂ ਸੇਕ ਲਈਏ, ਚਾਰ ਫੋਲੋਵਰ ਸਾਡੇ ਵੀ ਵੱਧ ਜਾਣ। ਸੋ ਇਹ ਬਹੁਤ ਜ਼ਿਆਦਾ ਇਹਨਾਂ ਦੀ ਗਿਣਤੀ ਵੱਧ ਚੁੱਕੀ ਹੈ। 45% ਦੇ ਨੇੜੇ ਤੇੜੇ ਇਹਨਾਂ ਦੀ ਗਿਣਤੀ ਪੰਜਾਬ 'ਚ ਹੋ ਗਈ, 55% ਸਾਡੀ ਪੰਜਾਬੀਆਂ ਦੀ ਰਹਿ ਗਈ ਵਿੱਚ, ਜਿਵੇਂ ਹਿੰਦੂ ਵੀ ਆ ਜਾਂਦੇ ਆ, ਸਿੱਖ ਵੀ ਆ ਜਾਂਦੇ ਆ, ਹੋਰ ਵੀ ਜਾਤਾਂ ਪਾਤਾਂ ਵਾਲੇ ਸਾਰੇ ਆ ਜਾਂਦੇ ਆ। ਤੇ 45% ਇਹ ਇਹਨਾਂ ਦਾ ਏਕਾ ਬੜਾ। ਸਾਡੇ ਲੋਕਾਂ ਦਾ ਏਕਾ, ਜੇ ਇੱਕ ਦਾ ਮੂੰਹ ਇੱਧਰ ਹੈ ਤੇ ਚਾਰ ਦਾ ਮੂੰਹ ਪਰਲੇ ਪਾਸੇ ਹੋਏਗਾ ਤੇ ਤਿੰਨ ਦਾ ਮੂੰਹ ਇੱਧਰ ਹੋਊਗਾ ਤੇ ਤਿੰਨ ਦਾ ਇੱਧਰ ਹੋਊਗਾ। 10 ਬੰਦੇ ਜੇ ਸਾਡੇ ਹੋਏ, ਇਹਨਾਂ ਨੇ 10 ਬੰਦਿਆਂ ਨੇ ਢਾਲ ਬਣ ਕੇ ਖੜ੍ਹ ਜਾਣਾ ਇੱਕ ਦੂਜੇ ਦੇ ਨਾਲ। ਸਾਡੇ ਜੇ 10 ਬੰਦੇ ਨੇ ਤੇ ਉਹ ਕੀ ਕਰਨਗੇ? ਉਹ ਚਾਰ ਜਣੇ ਫਲਾਣੀ ਪਾਰਟੀ ਨਾਲ ਮੈਂ ਜੁੜਿਆ ਜੀ, ਚਾਰ ਜਣੇ ਕਹਿਣਗੇ ਇੱਧਰ ਮੈਂ ਜੁੜਿਆ ਜੀ, ਦੋ ਜਣੇ ਕਹਿਣਗੇ ਮੈਂ ਇੱਧਰ ਜੁੜਿਆ ਜੀ। ਉਹ ਫਿਰ ਅਸੀਂ ਆਪੋ ਪਾਟੋ ਧਾੜ ਹੋਏ ਫਿਰਦੇ ਹਾਂ। ਅਸੀਂ ਇਹ ਨਹੀਂ ਸਮਝਦੇ ਕਿ ਇਹ ਪੰਜਾਬ ਸਾਡਾ ਘਰ ਹੈ ਤੇ ਪੰਜਾਬ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆਉਣੀਆਂ, ਸਾਡੇ ਬੱਚਿਆਂ ਨੂੰ ਵੀ ਆਉਣੀਆਂ ਕੱਲ੍ਹ ਨੂੰ, ਤੇ ਜੋ ਹੋਣਾ ਇਹ ਸਾਡੇ ਘਰ ਤੀਕਣ ਵੀ ਆਉਣਾ। ਜੇ ਅੱਗ ਗੁਆਂਢੀਆਂ ਘਰੇ ਲੱਗੀ ਆ ਤੇ ਕੱਲ੍ਹ ਨੂੰ ਇਹ ਫੈਲਦੀ ਫੈਲਦੀ ਸਾਡੇ ਘਰੇ ਵੀ ਆਉਣੀ ਆ। ਸੋ ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। 27 ਦੇ ਵਿੱਚ ਸਾਨੂੰ ਦਬਾਅ ਪਾ ਕੇ ਸਰਕਾਰਾਂ ਦੇ ਉੱਤੇ ਪਹਿਲ ਦੇ ਆਧਾਰ ਤੇ, ਕੋਈ ਅਸੀਂ ਵਾਇਲੈਂਸ ਨਹੀਂ ਹੋਣਾ, ਕੋਈ ਅਸੀਂ ਕਿਸੇ ਨਾਲ ਕੁੱਟਮਾਰ ਨਹੀਂ ਕਰਨੀ, ਕਿਸੇ ਨੂੰ ਕੁਝ ਕਹਿਣਾ ਨਹੀਂ। ਹਾਂ, ਜਿਹੜਾ ਕੋਈ ਮਾੜਾ ਚੰਗਾ ਕੋਈ ਇਹੋ ਜਿਹਾ ਕੰਮ ਕਰਦਾ, ਉਹਦੀਆਂ ਲੱਤਾਂ ਜ਼ਰੂਰ ਭੰਨਾਂਗੇ। ਹੋਰ ਅਸੀਂ ਇਹ ਨਹੀਂ ਕਿਸੇ ਕੋਈ ਮਜ਼ਦੂਰੀ ਕਰਨ ਡਿਆ ਤੇ ਉਹਨੂੰ ਆਪਾਂ ਫੜ ਕੇ ਕੁੱਟ ਦੇਣਾ। ਇਹ ਸਾਨੂੰ ਸੰਤਾਂ ਨੇ ਵੀ ਨਹੀਂ ਸਿਖਾਇਆ। ਸੰਤ ਵੀ ਕਹਿੰਦੇ ਸੀ, ਹਥਿਆਰ ਰੱਖ ਕੇ ਕਿਸੇ ਦੀ ਇੱਜ਼ਤ ਨਹੀਂ ਲੁੱਟਣੀ, ਹਥਿਆਰ ਰੱਖ ਕੇ ਕਿਸੇ ਦੀ ਦੁਕਾਨ ਨਹੀਂ ਲੁੱਟਣੀ। ਹਥਿਆਰ ਰੱਖਣਾ ਆਪਣੀ ਸੇਫ ਸਾਈਡ ਦੇ ਲਈ ਰੱਖਣਾ, ਠੀਕ ਹੈ ਨਾ? ਸੋ ਮਾੜੇ ਤੇ ਅਸੀਂ ਰੋਹਬ ਪਾਉਣਾ ਨਹੀਂ। ਜੇ ਇਹੋ ਜਿਹਾ ਕੋਈ ਆਪਾਂ ਨੂੰ ਮਿਲ ਜਾਂਦਾ ਕੋਈ, ਆ ਜਿਵੇਂ ਬਲਾਤਕਾਰ ਬੱਚਿਆਂ ਤੇ ਕਰੀ ਜਾਂਦੇ ਆ, ਇਹ ਧੀਆਂ ਭੈਣਾਂ ਨੂੰ ਛੇੜਦੇ ਆ, ਤੇ ਇਹੋ ਜਿਹਿਆਂ ਨੂੰ ਚਾਟਾ ਛਕਾਉਣਾ ਕੋਈ ਮਾੜੀ ਗੱਲ ਨਹੀਂ ਹੁੰਦੀ।
ਸਰਕਾਰਾਂ ਬਹੁਤ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਨੱਥ ਨਹੀਂ ਪਾਉਂਦੀਆਂ ਪਈਆਂ। ਉਹਨਾਂ ਨੂੰ ਪਤਾ ਹੈ ਕਿ ਇਹ ਇਹਨਾਂ ਦੀ ਗਿਣਤੀ ਵੱਧ ਹੈ ਜੀ। ਇਹ ਕਈ ਐਮਐਲਏਆਂ ਨੇ ਪਿੱਛੇ ਇਹ ਤੱਕ ਕਹਿ ਦਿੱਤਾ ਸੀ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੀਆਂ ਵੋਟਾਂ ਨਾਲ, ਕਿਉਂਕਿ ਗੱਲ ਫੇਰ ਉੱਥੇ ਆ ਜਾਂਦੀ, 10 ਜਣੇ ਤਾਂ 10ਾਂ ਚੋਂ ਫੇਰ ਉਹਨਾਂ ਨੂੰ ਪਤਾ ਜਿਹੜੀਆਂ ਤਿੰਨ ਚਾਰ ਸਾਡੀਆਂ ਪੱਕੀਆਂ, ਉਹ ਤਾਂ ਪੱਕੀਆਂ ਹੀ ਪੱਕੀਆਂ ਨੇ। ਜੇ ਸੱਤ ਜਿਹੜੀਆਂ ਟੁੱਟੀਆਂ ਵੀ ਸਾਡੀਆਂ ਵੋਟਾਂ, ਉਹ ਕਿਹੜਾ ਇੱਕ ਧਿਰ ਨੂੰ ਪੈ ਜਾਣੀਆਂ, ਉਹਦੇ ਵੀ ਚਾਰ ਹਿੱਸੇ ਅੱਗੋਂ ਹੋਣੇ ਆ, ਤੇ ਜਿਹੜੀਆਂ ਤਿੰਨ ਚਾਰ ਇਹਨਾਂ ਦੀਆਂ ਹੈਗੀਆਂ ਉਹ ਤਾਂ ਅਸੀਂ ਪਵਾਈਏ। ਠੀਕ ਹੈ। ਸੋ ਇਹ ਵੋਟਾਂ ਦਾ ਚੱਕਰ ਹੈ। ਵੋਟਾਂ ਦੇ ਪਿੱਛੇ ਅਸੀਂ ਜਿਹੜੇ ਸਾਡੇ ਸਰਪੰਚ ਨੇ, ਜਿਹੜੇ ਐਮਸੀ ਸਾਡੇ ਭਰਾ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀਆਂ ਜਿੱਥੇ ਜਿੱਥੇ ਵੋਟਾਂ ਬਣੀਆਂ, ਅਸੀਂ ਵੋਟਾਂ ਕਟਾਈਏ, ਕਿਉਂਕਿ ਪੰਜਾਬੀਆਂ ਦੀਆਂ ਜਿਹੜੀਆਂ ਵੋਟਾਂ ਜੇ ਇੱਕ ਰਾਤ ਦੇ ਵਿੱਚ ਹੀ ਸਾਰੀਆਂ ਕੱਟੀਆਂ ਜਾ ਸਕਦੀਆਂ, ਤੇ ਇਹਨਾਂ ਦੀਆਂ ਵੋਟਾਂ ਕਿਉਂ ਨਹੀਂ ਕੱਟੀਆਂ ਜਾ ਸਕਦੀਆਂ? ਇਹਨਾਂ ਕੋਲ ਪੱਕੀ ਰਿਹਾਇਸ਼ ਨਹੀਂ ਹੈਗੀ। ਇਹਨਾਂ ਦੇ ਕਿਰਾਏ ਦੇ ਮਕਾਨਾਂ ਦੇ ਉੱਤੇ ਹੀ ਇਹਨਾਂ ਦੇ 10-10, 20-20, 50-50, 100-100 ਵੋਟਾਂ ਜਾਅਲੀ ਬਣ ਜਾਂਦੀਆਂ ਨੇ। ਇਹ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਜ਼ਿੰਮੇਵਾਰ ਹਾਂ। ਸੋ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਵੀ ਇੱਕ ਮੁਹਿੰਮ ਛੇੜਾਂਗੇ ਕਿ ਇਹਨਾਂ ਦੀਆਂ ਵੋਟਾਂ ਕੱਟੀਆਂ ਜਾਣ। ਨੰਬਰ 2, ਕੁਝ ਭਰਾ ਕਹਿ ਦਿੰਦੇ ਆ ਕਿ ਕਿਸਾਨ ਇਹਨਾਂ ਨੂੰ ਲੈ ਕੇ ਆਉਂਦੇ ਆ ਜੀ, ਫਲਾਣਾ ਇਹਨਾਂ ਨੂੰ ਲੈ ਕੇ ਆਉਂਦੇ, ਢਮਕਾਣਾ ਲੈ ਕੇ ਆਉਂਦੇ। ਸਭ ਤੋਂ ਵੱਧ ਜੇ ਆਪਾਂ ਵੇਖਣਾ ਹੋਵੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਆਪਾਂ ਜੇ ਨਿਗਾਹ ਮਾਰੀਏ ਤੇ ਇੱਕ ਇੱਕ ਹਿੰਦੂ ਪਰਿਵਾਰ, ਜਿਹੜਾ ਹਿੰਦੂ ਭਰਾ ਨੇ ਸਾਡੇ, ਉਹਨਾਂ ਦੀਆਂ ਦੁਕਾਨਾਂ ਤੇ ਘੱਟੋ ਘੱਟ ਚਾਰ, ਪੰਜ, ਤਿੰਨ, ਘੱਟੋ ਘੱਟ ਛੋਟੀ ਤੋਂ ਛੋਟੀ ਦੁਕਾਨ ਤੇ ਵੀ ਤਿੰਨ ਚਾਰ ਬੰਦੇ ਪ੍ਰਵਾਸੀਆਂ ਦੇ ਲੱਗੇ। ਜੇ ਥੋੜ੍ਹੀ ਵੱਡੀ ਦੁਕਾਨ, ਜਿਵੇਂ ਪੂੜੀਆਂ ਪਾੜੀਆਂ ਤਲਣ ਵਾਲੀ ਦੁਕਾਨ, ਹੋਟਲਾਂ 'ਚ ਤਾਂ 15, 20, 30-30 ਬੰਦੇ ਪ੍ਰਵਾਸੀਆਂ ਦੇ ਲੱਗੇ। ਪੰਜਾਬੀ ਬੰਦਾ ਰੱਖ ਕੇ ਹੀ ਨਹੀਂ ਖੁਸ਼। ਜੇ ਉਹਨਾਂ ਨੂੰ ਪੁੱਛੀਏ ਕਿਉਂ ਨਹੀਂ ਰੱਖਦੇ, ਤੇ ਕਹਿਣਗੇ, "ਨਹੀਂ ਜੀ, ਇਹ ਕੰਮ ਨਹੀਂ ਕਰਦੇ ਜੀ, ਫਲਾਣਾ ਨਹੀਂ।" ਕਿਉਂ? ਇਹਦਾ ਮਕਸਦ ਇਹ ਹੁੰਦਾ ਕਿ ਜੇ ਪੰਜਾਬੀ 5000 ਜਾਂ 8000 ਮੰਗਦਾ ਤੇ ਇਹ 5000 'ਚ ਆ ਜਾਂਦੇ ਨੇ, ਇਹ 1000, 2000 ਘੱਟ ਤੇ ਆ ਜਾਂਦੇ ਨੇ। ਇਸ ਕਰਕੇ ਇਹ ਜਿਹੜੇ ਸਾਡੇ ਪੰਜਾਬ ਦੇ ਹਿੰਦੂ ਨੇ, ਇਹ ਵੱਧ ਗਿਣਤੀ ਦੇ ਵਿੱਚ ਪ੍ਰਵਾਸੀਆਂ ਨੂੰ ਰੱਖ ਕੇ ਖੁਸ਼ ਨੇ। ਇਹ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਗਰੀਬ ਤਬਕਾ, ਐਸਸੀ ਸਮਾਜ ਹੈ ਜਿਹੜਾ ਸਾਡਾ, ਉਹਨੂੰ ਕਿਤੇ 1000, 2000 ਰੁਪਈਆ, 500, 1000 ਵੱਧ ਵੀ ਦੇਣਾ ਪਵੇ। ਇਹਦੇ ਜ਼ਿੰਮੇਵਾਰ ਇਹ ਵੀ ਲੋਕ ਨੇ। ਇੱਕ ਕਮਰੇ ਦੇ ਵਿੱਚ ਇਹਨਾਂ ਨੇ ਫਿਰ ਦੁਕਾਨਾਂ ਤੇ ਜੇ ਰੱਖੇ, ਇਹਨਾਂ ਨੇ ਦੋ ਦੋ ਤਿੰਨ ਤਿੰਨ ਕਮਰੇ ਪਾਏ ਆ ਕਿ ਲਾਲਚ ਦੇ ਵੱਸ ਆ ਕੇ ਕਿ ਦੋ ਦੋ ਤਿੰਨ ਤਿੰਨ ਕਮਰੇ ਪਾਏ ਆ, ਉਹਨਾਂ ਨੂੰ ਉੱਧਰ 15-15, 20-20 ਭਈਏ ਇਹਨਾਂ ਨੇ ਇੱਕੋ ਕਮਰੇ 'ਚ ਹੀ 8, 10-10 ਭਈਏ ਵਾੜੇ ਇਹਨਾਂ ਨੇ। ਗਰਮੀ 'ਚ, ਸਰਦੀ 'ਚ ਇਹ ਸਾਰੇ ਭਈਏ ਉੱਧਰ ਇੱਕ ਇੱਕ ਕਮਰੇ 'ਚ ਤਾੜੇ ਇਹਨਾਂ ਨੇ ਕੁੱਕੜਾਂ ਤਰ੍ਹਾਂ। ਤੇ ਬਦਨਾਮ ਕਿਹਨੂੰ ਕਰਦੇ ਆ? ਕਿਸਾਨ ਨੂੰ, ਵੀ ਕਿਸਾਨ ਲੈ ਕੇ ਆਂਦੇ। ਕਿਸਾਨ ਤਾਂ ਯਾਰ 10-15 ਦਿਨਾਂ ਬਾਅਦ ਉਹਨਾਂ ਨੂੰ ਵਾਪਸ ਭੇਜ ਦਿੰਦੇ ਆ।
ਤੇ ਰੱਖਦੇ ਪੱਕੇ ਪਰਮਾਨੈਂਟ। ਤੇ ਮੈਂ ਅੱਜ ਫਿਰੋਜ਼ਪੁਰ ਛੋਟਾ ਜਿਹਾ ਸਾਡਾ ਇਲਾਕਾ ਹੈਗਾ, ਮੈਂ ਅੱਜ ਇੱਥੋਂ ਆਪਣੇ ਸਾਰੇ ਬਾਜ਼ਾਰ 'ਚ ਜੇ ਸ਼ੁਰੂ ਹੋ ਜਾਣਾ ਤੇ ਮੈਨੂੰ ਪਤਾ ਇੱਕ ਇੱਕ ਦੁਕਾਨ ਤੇ 5-5, 7-7, 10-10 ਬੰਦੇ ਇਹ ਭਈਏ ਇੱਥੇ ਪ੍ਰਵਾਸੀ ਰਹਿੰਦੇ ਨੇ ਸਾਡੇ। ਤੇ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਤੇ ਆਉਣ ਵਾਲਾ ਜਿਹੜਾ ਸਮਾਂ ਜੇ ਅਸੀਂ ਨਾ ਸੰਭਾਲਿਆ ਤੇ ਸਾਨੂੰ ਖਮਿਆਜੇ ਅੱਜ ਵੀ ਅਸੀਂ ਭੁਗਤ ਰਹੇ ਹਾਂ ਤੇ ਅੱਗੋਂ ਵੀ ਸਾਨੂੰ ਭੁਗਤਣੇ ਪੈਣਗੇ। ਸੋ ਮੇਰੀ ਬੇਨਤੀ ਆ ਸਾਡੇ ਵੀਰਾਂ ਨੂੰ, ਸਾਡੇ ਭਰਾਵਾਂ ਨੂੰ, ਅਸੀਂ ਹੋਰ ਕੰਮਾਂ ਨੂੰ ਬਹੁਤ ਜ਼ਿਆਦਾ ਦਲੇਰ ਬਣਦੇ ਹਾਂ, ਅਸੀਂ ਕਹਿੰਦੇ ਹਾਂ ਜੀ ਫਲਾਣੇ ਅਸੀਂ ਢਮਕਾਣੇ ਆ ਜੀ, ਇੱਧਰ ਵੀ ਅਸੀਂ ਧਿਆਨ ਦਈਏ। ਇਹ ਇਕੱਠੇ ਹੋ ਕੇ ਜਦੋਂ ਸਿਰ ਜੋੜ ਕੇ ਬੈਠਾਂਗੇ, ਸਾਨੂੰ ਆਦਤ ਹੈ, ਸਾਡੇ ਲੋਕਾਂ ਨੂੰ ਇੱਕ ਚੌਧਰ ਦੀ ਆਦਤ ਲੈ ਕੇ ਬਹਿ ਗਈ ਹੈ। ਕੋਈ ਕਹਿੰਦਾ ਇਹ ਮੇਰੀ ਹੇਂਕੜ ਹੈ ਜੀ, ਮੈਂ ਇਹਨੂੰ ਫੋਨ ਕਿਉਂ ਕਰਾਂ, ਇਹ ਮੇਰੇ ਕੋਲ ਚੱਲ ਕੇ ਆਵੇ, ਮੈਂ ਇਹਦੇ ਕੋਲ ਚੱਲ ਕੇ ਨਹੀਂ ਜਾਣਾ। ਜੇ ਸਾਨੂੰ ਆਪਣੇ ਪਰਿਵਾਰ ਦੀ ਚਿੰਤਾ ਤੇ ਸਾਨੂੰ ਇੱਕ ਦੂਜੇ ਕੋਲ ਨਿਉ ਕੇ ਜਾਣ ਦਾ, ਦੁਸ਼ਮਣ ਦੇ ਨਾਲ ਕਹਿੰਦੇ ਨਾ ਪਹਿਲਾਂ ਨਜਿੱਠੀਏ, ਆਪਣੇ ਭਰਾਵਾਂ ਦੇ ਨਾਲ ਜੇ ਕੋਈ ਗੁੱਸੇ ਗਿਲੇ ਵੀ ਨੇ ਉਹ ਬਾਅਦ ਚੋਂ ਨਜਿੱਠਿਆ ਜਾਵੇਗਾ, ਠੀਕ ਹੈ ਨਾ। ਸੋ ਅੱਜ ਸਾਡੇ ਵੀਰ ਵੀ ਕਈ ਕਹਿੰਦੇ ਨੇ ਜੀ ਅਸੀਂ ਬਾਹਰ ਜਾਂਦੇ ਹਾਂ ਜੀ, ਫਲਾਣਾ ਕਰਦੇ ਢਮਕਾਣਾ ਕਰਦੇ, 35-35, 30-30 ਲੱਖ ਰੁਪਈਆ ਦੇ ਕੇ ਅਸੀਂ ਬਾਹਰ ਜਾਂਦੇ ਹਾਂ, ਅਸੀਂ ਵੀ ਪ੍ਰਵਾਸੀ ਹਾਂ, ਪਰ ਇਹ ਨਹੀਂ ਗਾ ਕਿ ਅਸੀਂ ਉੱਥੇ ਜਾ ਕੇ ਉਹਨਾਂ ਦੀਆਂ ਅੰਗਰੇਜ਼ਾਂ ਦੀਆਂ ਧੀਆਂ ਭੈਣਾਂ ਨੂੰ ਪੈ ਜਾਂਦੇ ਹਾਂ। ਅਸੀਂ ਨਹੀਂ ਪੈਂਦੇ, ਸਾਡੇ ਕਰੈਕਟਰ ਉਹ ਨਹੀਂ ਹੈਗੇ ਜਿਹੋ ਜਿਹੇ ਇਹ ਕੰਮ ਕਰਦੇ ਆ। ਸ਼ਰੇਆਮ ਜਾਂਦੇ ਜਾਂਦੇ ਧੀਆਂ, ਆਹ ਲੱਖੇ ਨੇ ਵੀ ਦੋ ਤਿੰਨ ਵਾਰੀ ਗੱਲ ਸੁਣਾਈ ਆ, ਇੱਥੇ ਅਸੀਂ ਖੁਦ ਵੀ ਵੇਖਦੇ ਹਾਂ ਵੀ ਇਹ ਬੰਦੇ ਇਹਨਾਂ ਦੀ ਵੇਖਣੀ, ਜਦੋਂ ਇਹਨਾਂ ਦੀ ਵੇਖਣੀ ਵੇਖਿਆ ਕਰੋ, ਕਿਸੇ ਦੀ ਧੀ ਭੈਣ ਜਾਂਦੀ ਹੋਵੇ, ਇਹ ਅੱਖਾਂ ਅੱਖਾਂ ਦੇ ਨਾਲ ਹੀ ਬਲਾਤਕਾਰ ਕਰ ਦਿੰਦੇ ਬੰਦੇ। ਇਹ ਇੱਕ ਜ਼ਰੂਰੀ ਨਹੀਂ ਬਲਾਤਕਾਰ ਕੇ ਆਪਾਂ ਕਰਨਾ ਹੀ ਕਰਨਾ, ਇਹ ਅੱਖਾਂ ਦੇ ਨਾਲ ਹੀ ਇਹ ਲੋਕ ਬਲਾਤਕਾਰ ਕਰ ਦਿੰਦੇ ਨੇ। ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ ਕਿ 2, 4, 5% ਚੰਗੇ ਵੀ ਹੋਣਗੇ, ਪਰ ਜਿਹੜੇ ਕਲੰਕਿਤ ਹੁੰਦੇ ਲੋਕ, ਉਹ ਚੰਗਿਆਂ ਨੂੰ ਵੀ ਮਾੜਾ ਕਰ ਦਿੰਦੇ ਆ। ਠੀਕ ਹੈ, ਜੇ ਸਾਡੇ ਵਿੱਚ ਵੀ ਬਹੁ ਗਿਣਤੀ ਮੰਨ ਲਓ ਮਾੜੀ ਹੈ, ਤੇ ਫਿਰ ਸਾਨੂੰ ਵੀ ਲੋਕ ਉਸੇ ਹੀ ਰੱਸੇ ਹੀ ਬੰਨ੍ਹਣਗੇ। ਜੇ 95 ਸਾਡੇ 'ਚ ਮਾੜੇ ਨੇ ਤੇ 5 ਸਾਨੂੰ ਫਿਰ ਸਾਡੇ ਸਾਰੇ ਧਰਮ ਨੂੰ ਹੀ ਟਾਰਗੇਟ ਕਰਨਗੇ ਲੋਕ, ਇਹ ਹੈਗੇ ਹੀ ਸਾਰੇ ਇਹੋ ਜਿਹੇ ਆ, ਸਾਨੂੰ ਵੀ ਸ਼ੱਕ ਦੀ ਨਿਗਾਹ ਨਾਲ ਵੇਖਣਗੇ। ਇਹਨਾਂ ਵਿੱਚ ਬਹੁ ਗਿਣਤੀ ਮਾੜੇ ਆ, ਇਸ ਕਰਕੇ ਲੋਕ ਇਹ ਜਿਹੜੇ ਚੰਗੇ ਵੀ ਹੈਗੇ, ਸ਼ਰੀਫ ਵੀ ਨੇ, ਉਹਨਾਂ ਨੂੰ ਵੀ ਲੋਕ ਮਾੜੇ ਕਹਿੰਦੇ। ਅਸੀਂ ਇਹ ਨਹੀਂ ਕਹਿੰਦੇ ਕਿ ਇਹਨਾਂ ਨੂੰ ਆਪਾਂ ਨੁਕਸਾਨ ਪਹੁੰਚਾ ਦਈਏ, ਇਹਨਾਂ ਨੂੰ ਆਪਾਂ ਕੁੱਟ ਦਈਏ, ਮਾਰ ਦਈਏ, ਭਜਾ ਦਈਏ, ਨਾ। ਇਹ ਸਰਕਾਰਾਂ ਦੇ ਕੰਮ ਨੇ, ਸਰਕਾਰ ਕਾਨੂੰਨ ਬਣਾਵੇ ਇਹੋ ਜਿਹਾ, ਤੇ ਸਾਡਾ ਵੀ ਇਹ ਫਰਜ਼ ਬਣਦਾ, ਸਾਡੇ ਐਮਸੀਆਂ ਦਾ, ਸਰਪੰਚਾਂ ਦਾ ਸਾਡਾ ਫਰਜ਼ ਬਣਦਾ ਇਹਨਾਂ ਦੀਆਂ ਵੋਟਾਂ ਕਟਾਉਣ। ਫਿਰ ਸਾਡੇ ਪੰਜਾਬੀਆਂ ਦਾ ਇਹ ਫਰਜ਼ ਬਣਦਾ ਕਿ ਆਪਣੇ ਆਪਣੇ ਕੰਮ ਸਾਂਭੀਏ ਅਸੀਂ, ਤੇ ਜਿੱਥੇ ਇਹਨਾਂ ਨੂੰ ਸਪੇਸ ਮਿਲਦੀ ਹੈ ਉੱਥੇ ਇਹ ਕਾਬਜ ਹੋ ਜਾਂਦੇ ਆ। ਫਿਰ ਧੱਕੇ ਨਾਲ ਇਹ ਕਹਿੰਦੇ ਆ ਕਿ ਇਹ ਪੰਜਾਬੀਆਂ ਨੂੰ ਵੀ ਨਹੀਂ ਇਹ ਰੇਹੜੀਆਂ ਲਾਉਣ ਦਿੰਦੇ। ਮੈਂ ਪਿੱਛੇ ਵੀ ਇੱਕ ਘਟਨਾ ਦੀ ਇੱਥੇ ਸ਼ੇਅਰ ਕੀਤੀ ਸੀ ਤੁਹਾਡੇ ਨਾਲ, ਸਾਡੀ ਦੁਕਾਨ ਦੇ ਬਾਹਰ ਇੱਕ ਭਈਆ ਰੇਹੜੀ ਲਾਉਣ ਲੱਗ ਪਿਆ ਸੀ। ਫਿਰ ਇੱਕ ਸਿੱਖ ਸੀ ਪੰਜਾਬੀ, ਹੱਲੇ ਵੀ ਇੱਥੇ ਮੇਰੀ ਦੁਕਾਨ ਦੇ ਬਾਹਰ ਅਮਰੂਦ ਲਾਉਂਦਾ। ਉਹਨੂੰ ਕਹਿੰਦਾ, ਜੇ ਇੱਥੇ ਖੜ੍ਹਨਾ ਏ ਤੇ 200 ਰੁਪਈਆ ਰੋਜ਼ ਮੈਨੂੰ ਦੇ, ਪ੍ਰਵਾਸੀ ਭਈਆ ਯੂਪੀ ਦਾ। ਤੇ ਉਹ ਸਾਡੇ ਸਿੱਖ ਨੂੰ ਕਹਿੰਦਾ, ਪਹਿਲਾਂ ਇੱਕ ਦਿਨ ਉਹਨੇ 200 ਰੁਪਈਆ ਦੇ ਵੀ ਦਿੱਤਾ, ਦੂਜੇ ਦਿਨ 200 ਰੁਪਈਆ ਦੇਣ ਲੱਗਾ। ਮੈਂ ਕਿਹਾ, ਇਹ ਕਾਹਦੇ ਦੇਣ ਲੱਗਾ? ਕਹਿੰਦਾ ਜੇ ਇੱਥੇ ਖੜ੍ਹਨਾ ਨਾ ਦੁਕਾਨ ਅੱਗੇ ਤੇ 200 ਰੁਪਈਆ ਲੱਗੇਗਾ। ਇਹ ਕੁਝ ਕਰਦੇ ਨੇ ਇਹ ਲੋਕ ਸਾਡੇ ਨਾਲ। ਫਿਰ ਉਹਦੇ ਪੈਸੇ ਮੁੜਵਾਏ, 2 ਦਿਨਾਂ ਦੇ ਜਿਹੜੇ ਉਹਨੇ ਪੈਸੇ ਲਏ ਸੀ, ਪੈਸੇ ਮੁੜਵਾਏ। ਫਿਰ ਉਹਨੂੰ ਛਿੱਤਰ ਮਾਰ ਕੇ ਇੱਥੋਂ ਭਜਾਇਆ। ਹੁਣ ਸਾਲ ਹੋ ਗਿਆ, ਉੱਥੇ ਰੇਹੜੀ ਨਹੀਂ ਲਾਉਂਦਾ ਆਪਣੀ ਦੁਕਾਨ ਅੱਗੇ। ਆਹ ਕਰਤੂਤਾਂ ਕਰਦੇ ਨੇ ਲੋਕ। ਇਹਨਾਂ ਨੂੰ ਉਂਗਲ ਫੜਾਈਏ ਨਾ ਤੇ ਬਾਂਹ ਵੱਢਦੇ ਨੇ ਇਹ ਲੋਕ। ਮੈਂ ਆਪਣੀ ਦੁਕਾਨ ਦੇ ਉੱਤੇ ਇੱਕ ਮਹਿੰਦੀ ਲਾਉਣ ਵਾਲਾ ਰੱਖ ਲਿਆ ਸੀ। ਸਾਲ ਇੱਕ 6 ਮਹੀਨੇ ਤਰਸ ਕਰਕੇ ਸਾਲ ਇੱਥੇ ਰੱਖ ਲਿਆ, 6-7 ਮਹੀਨੇ। ਇੱਥੇ ਦੁਕਾਨ ਤੇ ਮੈਂ ਘੱਟ ਆਉਂਦਾ ਸੀ ਤੇ ਇੱਥੇ ਮੇਰੇ ਦਫ਼ਤਰ ਦੇ ਵਿੱਚ ਏਸੀ ਚਲਾ ਚਲਾ ਕੇ ਅੰਦਰ ਬੈਠਾ ਰਹਿੰਦਾ ਸੀ। ਤੇ ਜੇ ਪੁੱਛੀਦਾ ਸੀ ਕਿਉਂ ਛੱਡਿਆ ਏਸੀ ਅੰਦਰ ਵੜ ਕੇ, ਕਹਿੰਦਾ ਸੀ ਮੇਰੇ ਰਿਸ਼ਤੇਦਾਰ ਆਏ ਨੇ। ਤੇ ਫਿਰ ਉਹਨੂੰ ਵੀ ਜੁੱਤੀਆਂ ਨਾਲ ਕੱਢਿਆ ਸੀ। ਉਦੋਂ ਬਾਅਦ ਆਪਾਂ ਇਹੋ ਜਿਹੇ ਬੰਦਿਆਂ ਨੂੰ ਨੇੜੇ ਵੀ ਨਹੀਂ ਲੱਗਣ ਦਿੱਤਾ। ਸੋ ਮੇਰੀ ਅਪੀਲ ਆ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਸਾਡੇ ਪੰਜਾਬ ਦੇ ਜਿੰਨੇ ਨੌਜਵਾਨ ਨੇ ਸਾਰਿਆਂ ਨੂੰ ਅਪੀਲ ਆ ਯਾਰ ਕਿ ਆਪਾਂ ਥੋੜ੍ਹੇ ਸੁਹਿਰਦ ਹੋਈਏ, ਇਹ ਆਪਾਂ ਥੋੜ੍ਹੇ ਦਿਮਾਗ ਜਿਹੜਾ ਆਪਣਾ ਹੈ ਨਾ, ਦਿਮਾਗ ਜਿਹੜਾ ਸਾਡੇ ਰੀਲਾਂ ਦੇ ਵਿੱਚ ਵੜਿਆ ਪਿਆ, ਸਾਡੀਆਂ ਇੰਸਟਾਗ੍ਰਾਮ ਰੀਲਾਂ ਚੱਲ ਪਈਆਂ, ਫਲਾਣਾ ਚੱਲ ਪਿਆ। ਜੇ ਰੀਲ ਪਾਉਣੀ ਹੈ, ਜੇ ਤੁਹਾਨੂੰ ਥੋੜ੍ਹਾ ਸ਼ੌਂਕ ਹੈ ਰੀਲ ਪਾਉਣ ਦਾ, ਆਪਣੇ ਸਮਾਜ ਦੇ ਮੁੱਦੇ ਚੁੱਕੋ, ਇੱਕ ਲਹਿਰ ਬਣਾਓ ਇਹੋ ਜਿਹੀ ਕਿ ਸਰਕਾਰਾਂ ਨੂੰ ਵੀ ਪਤਾ ਲੱਗੇ, ਕਿਉਂਕਿ ਇਹਨਾਂ ਦਾ IT cell ਹੁੰਦਾ, ਉਹਨਾਂ ਨੂੰ ਪਤਾ ਲੱਗਦਾ ਕਿ ਇਹ ਸਾਡਾ ਸਮਾਜ ਚਾਹੁੰਦਾ ਕੀ ਹੈ। ਫਿਰ ਮਜਬੂਰੀ ਵੱਸ ਹੋ ਕੇ ਇਹ ਲੋਕ ਆਪੇ ਹੀ ਇਹਨਾਂ ਨੂੰ ਕਰਨਾ ਹੀ ਪੈਣਾ ਜੋ ਜਨਤਾ ਬਹੁ ਗਿਣਤੀ ਦੇ ਵਿੱਚ ਮੰਗ ਕਰਦੀ ਆ। ਜੇ ਤੁਹਾਡੇ ਮੇਰੇ ਵਰਗਾ ਕੋਈ 2, 4, 10, 20 ਬੰਦੇ ਬੋਲ ਵੀ ਲੈਣਗੇ ਤੇ ਇਹਨਾਂ ਨੂੰ ਕੋਈ ਫਰਕ ਨਹੀਂ। ਜੇ ਲੱਖਾਂ ਦੇ ਹਿਸਾਬ ਨਾਲ ਆਵਾਜ਼ਾਂ ਉੱਠਣਗੀਆਂ, ਫਿਰ ਸਰਕਾਰਾਂ ਨੂੰ ਮੰਨਣਾ ਹੀ ਪੈਂਦੀ ਆ। ਜਿਵੇਂ ਲੈਂਡ ਪੂਲਿੰਗ ਪਾਲਿਸੀ ਆਪਾਂ ਰੱਦ ਕਰਵਾਈ ਹੁਣ ਪਿੱਛੇ ਜੇ, ਕਾਨੂੰਨ ਜਿਹੜੇ ਗੰਦੇ ਕਾਨੂੰਨ ਮੋਦੀ ਲੈ ਕੇ ਆਇਆ ਸੀ, ਉਹ ਵਾਪਸ ਕਰਾਏ ਆਪਾਂ, ਠੀਕ ਆ। ਇਹੋ ਜਿਹੇ ਕਈ ਆ ਹੁਣ ਆਪਾਂ ਕਹਿ ਲਈਏ ਕਿ ਪ੍ਰੀਪੇਡ ਜਿਹੜੇ ਆ ਲਾਉਂਦੇ ਪਏ ਨੇ, ਮੀਟਰ ਲੱਗਦੇ ਪਏ ਨੇ, ਉਹ ਕਿਸਾਨ ਜਥੇਬੰਦੀਆਂ ਲੱਗੀਆਂ ਹੋਈਆਂ ਨੇ, ਠੀਕ ਹੈ ਨਾ। ਇਹ ਜਿੰਨੀ ਆਵਾਜ਼ ਜ਼ੋਰ ਨਾਲ ਚੁੱਕਦੇ, ਓਨਾ ਹੀ ਵਿਰੋਧ ਇਹਨਾਂ ਦਾ ਕਰਾਂਗੇ, ਓਨਾ ਹੀ ਇਹ ਲੋਕ ਇਹ ਆਵਾਜ਼ ਸੁਣਦੇ ਆਪਣੀ, ਇਹਨਾਂ ਨੂੰ ਕਰਨਾ ਪੈਂਦਾ। ਸੋ ਮੇਰੀ ਬੇਨਤੀ ਹੈ ਵੀਰੇ, ਵੱਧ ਤੋਂ ਵੱਧ ਜਿੰਨੇ ਭਰਾ ਪੰਜਾਬੀ ਆਪਣੇ ਵੀਰ ਵੇਖਣ ਵੀਡੀਓ ਨੂੰ, ਪੰਜਾਬ ਦੇ ਵਿੱਚ ਭਾਵੇਂ ਬੈਠੇ, ਭਾਵੇਂ ਦੇਸਾਂ ਪ੍ਰਦੇਸਾਂ, ਜਿੱਥੇ ਮਰਜ਼ੀ ਆਪਣੇ ਭਰਾ ਬੈਠੇ ਨੇ, ਤੇ اوہ ਵੀਡੀਓ ਮੇਰਾ ਭਰਾ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਗਰੁੱਪਾਂ ਦੇ ਵਿੱਚ, ਕਿਉਂਕਿ ਆਪਣਾ ਨਾ ਤਾਂ ਚੈਨਲ ਹੈਗਾ ਮੋਨੋਟਾਈਜ਼, ਨਾ ਆਪਾਂ ਨੂੰ ਕੋਈ ਇੱਥੋਂ ਕੋਈ ਇਨਕਮ ਆਮਦਨ ਆਉਂਦੀ ਆ, ਜਾਂ ਆਪਾਂ ਨੂੰ ਤੁਹਾਡੀ ਰੀਲ ਦੇ ਨਾਲ, ਤੁਹਾਡੀ ਪੋਸਟ ਦੇ ਨਾਲ ਆਪਾਂ ਨੂੰ ਕੋਈ ਫਾਇਦਾ ਹੋਣਾ, ਕੋਈ 10, 20, 100 ਰੁਪਈਆ, 200, 500 ਰੁਪਈਆ ਆਉਣਾ, ਕੋਈ ਆਪਾਂ ਨੂੰ ਉਹਦੇ ਨਾਲ ਕੋਈ ਮੈਟਰ ਨਹੀਂ। ਆਪਣੇ ਜਿਹੜੇ ਪੇਜ ਸੀਗੇ ਵੱਡੇ, ਪਹਿਲਾਂ ਜਿਹੜੇ ਆਪਣੇ ਪੇਜ ਸੀਗੇ, ਉਹ ਸਾਰੇ ਪੇਜ ਬੰਦ ਹੋ ਚੁੱਕੇ ਨੇ। ਜਿਨ੍ਹਾਂ ਤੋਂ ਆਪਾਂ ਨੂੰ ਮਾੜਾ ਮੋਟਾ ਕੋਈ ਆਉਂਦਾ ਸੀ, ਸਭ ਬੰਦ ਹੋ ਗਏ ਨੇ। ਕਿਉਂਕਿ ਜਦੋਂ ਵੀ ਆਪਾਂ ਕੋਈ ਆਪਣੇ ਪੰਜਾਬ ਦੀ ਗੱਲ ਕਰਦੇ ਹਾਂ, ਆਪਣੇ ਸਿੱਖਾਂ ਦੀ ਗੱਲ ਕਰਦੇ ਹਾਂ, ਉਦੋਂ ਹੀ ਨਾਲੋਂ ਨਾਲ ਹੀ ਵੱਡੇ ਪੇਜ ਆਪਣੇ ਬੰਦ ਹੋ ਜਾਂਦੇ। ਕਿਸਾਨੀ ਅੰਦੋਲਨ ਤੋਂ ਬਾਅਦ ਤਿੰਨ ਪੇਜ ਮੇਰੇ ਵੱਡੇ ਸੀਗੇ, ਸਾਰੇ ਬੰਦ ਹੋ ਗਏ। ਸਿੰਘ ਮਨਿੰਦਰ ਤੇ ਇੱਕ ਫਿਰੋਜ਼ਪੁਰ ਦੀ ਆਵਾਜ਼, ਦੋ ਤਿੰਨ ਬਣਾਏ ਸੀਗੇ। ਆਹ ਹੁਣ ਵੀ ਇੱਕ ਬਣਾਇਆ singh collection ਫਿਰੋਜ਼ਪੁਰ, ਉਹ ਵੀ ਉਹਦੀ ਰੀਚ ਵੀ ਬਿਲਕੁਲ ਘਟਾਈ ਪਈ ਹੈ। ਜਦੋਂ ਆਪਾਂ ਆਪਣੀ ਗੱਲ ਕਰਦੇ ਹਾਂ, ਜਦੋਂ ਵੀ ਆਪਾਂ ਆਪਣੇ ਕੌਮ ਦੀ ਗੱਲ ਕਰਦੇ ਹਾਂ, ਆਪਣੇ ਪੰਜਾਬ ਦੀ, ਆਪਣੇ ਸਿੱਖਾਂ ਦੀ ਗੱਲ, ਆਪਣੇ ਬੰਦੀ ਸਿੰਘਾਂ ਦੀ ਗੱਲ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਗੱਲ ਕਰ ਲਈਏ, ਇਹ ਉਸੇ ਦਿਨ ਹੀ ਇਹ ਲੋਕ ਐਕਟਿਵ ਹੋ ਜਾਂਦੇ ਨੇ ਤੇ ਉਸੇ ਦਿਨ ਹੀ ਆਪਣੀ ਰੀਚ ਬਿਲਕੁਲ ਬੰਦ ਹੋ ਜਾਂਦੀ ਹੈ। ਮੇਰੇ ਹੁਣ ਆਈਡੀ ਤੇ 100, 50, 60, 30 ਐਵੇਂ ਦੀ ਵਿਊ ਆਉਂਦੇ ਨੇ, ਵੱਧ ਤੋਂ ਵੱਧ ਇੰਨੇ ਵਿਊ ਆਉਂਦੇ ਨੇ। ਕੀ ਕਰਾਂਗੇ ਆਪਾਂ ਗੱਲ ਕਰਕੇ? ਬਿਲਕੁਲ ਡੈੱਡ ਕਰ ਦਿੰਦੇ, ਪੇਜ ਹੀ ਡੈੱਡ ਕਰ ਦਿੰਦੇ, ਕਿਸੇ ਅੱਗੇ ਕੋਈ ਪੋਸਟ ਹੀ ਨਹੀਂ ਜਾਂਦੀ ਆਪਣੀ। ਪਰ ਜਿੰਨੀ ਸਾਡੀ ਮਹਾਰਾਜ ਨੇ ਜ਼ਬਾਨ ਦਿੱਤੀ, ਓਨੀ ਦੇਰ ਅਸੀਂ ਬੋਲਦੇ ਰਹਿਣਾ। ਜਿੰਨੀ ਸਾਨੂੰ ਗੁਰੂ ਸਾਹਿਬ ਨੇ ਅਕਲ ਦਿੱਤੀ, ਓਨਾ ਅਸੀਂ ਬੋਲਦੇ ਰਹਿਣਾ। ਸੋ ਵੱਧ ਤੋਂ ਵੱਧ ਮੇਰਾ ਭਰਾ ਵੀਡੀਓ ਸ਼ੇਅਰ ਕਰਿਆ ਜੇ, ਜੇ ਭਰਾ ਸੁਣ ਵੀ ਲੈਣ ਬਾਅਦ ਚੋਂ। ਹਾਂ, ਇਹ ਨਹੀਂ ਕਿ ਪੰਜਾਬ ਦੇ ਜਿੰਨੇ ਹਿੰਦੂ ਭਰਾ ਨੇ, ਉਹ ਵੀਡੀਓ ਸ਼ੇਅਰ ਵੀ ਨਹੀਂ ਕਰਦੇ ਤੇ ਨਾ ਇਹ ਮੁੱਦਾ ਚੁੱਕਦੇ ਨੇ। ਜੇ ਵੱਧ ਤੋਂ ਵੱਧ ਉਹ ਕਹਿੰਦੇ ਨੇ ਕਿ ਇਹ ਮੁੱਦਾ ਹੀ ਸਿੱਖਾਂ ਦਾ, ਸਿੱਖ ਵਰਸਿਸ ਹਿੰਦੂ, ਇਹ ਮੁੱਦਾ ਬਿਲਕੁਲ ਨਹੀਂ ਹੈਗਾ। ਕਈ ਭਰਾ ਇਹਨੂੰ ਜੋੜਦੇ ਆ ਕਿ ਇਹ ਮੁੱਦਾ ਹੀ ਸਿੱਖ ਦਾ ਤੇ ਹਿੰਦੂਆਂ ਦਾ, ਇਹਦਾ ਹਿੰਦੂ ਨਾਲ ਕੋਈ ਲੈਣ ਦੇਣ ਨਹੀਂ। ਜਿਹੜਾ ਪੰਜਾਬ ਦੇ ਵਿੱਚ ਵੀ ਜਿਹੜਾ ਵਸਦਾ ਗਾ ਹਿੰਦੂ, ਅਸੀਂ ਉਹਨੂੰ ਵੀ ਪੰਜਾਬੀ ਮੰਨਦੇ ਹਾਂ, ਆਪਣੇ ਭਰਾ ਮੰਨਦੇ ਹਾਂ। ਇਹ ਨਹੀਂ ਸਾਨੂੰ ਮੰਨਦੇ, ਸਾਨੂੰ ਪਤਾ ਹੈ ਕਿ ਇਹ ਲੋਕ ਸਾਨੂੰ ਭਰਾ ਨਹੀਂ ਮੰਨਦੇ। ਇਹਨਾਂ ਦੇ ਦਿਲਾਂ ਵਿੱਚ ਸਾਡੇ ਪ੍ਰਤੀ ਕੋਈ ਪਿਆਰ ਨਹੀਂ ਹੈਗਾ, ٹھیک ہے نا؟ ਪਰ ਅਸੀਂ ਵੀ ਹੱਲੇ ਵੀ ਇਹਨਾਂ ਦੀ ਇੱਜ਼ਤ ਕਰਦੇ ਹਾਂ। ਕਦੀ ਇਹ ਲੋਕ ਸਾਡੇ ਹੱਕ ਦੇ ਵਿੱਚ ਨਹੀਂ ਆਏ, ਕਦੀ ਨਹੀਂ ਸਾਡਾ ਸਾਥ ਦਿੱਤਾ, ਕਦੀ ਜਿੰਨਾ ਸਾਡੇ ਤੇ ਜ਼ੁਲਮ ਹੋਇਆ, ਕਦੀ ਨਹੀਂ ਇਹਨਾਂ ਲੋਕਾਂ ਨੇ ਸਾਡੀ ਆਵਾਜ਼ ਬੁਲੰਦ ਕੀਤੀ। ਬਹੁ ਗਿਣਤੀ ਇਹਨਾਂ ਦੀ ਹੈ, ਸਾਡੀ ਆਵਾਜ਼ ਨਹੀਂ ਇਹਨਾਂ ਨੇ ਕਦੀ ਬੁਲੰਦ ਕੀਤੀ। ਪਰ ਕੋਈ ਸਾਨੂੰ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ, ਕੁਝ ਨਹੀਂ, ਕਿਉਂਕਿ ਜਿੰਨੀ ਦੇਰ ਭਾਵੇਂ ਗਿਣਤੀ ਸਾਡੀ ਘੱਟ ਹੈ, ਜ਼ਾਲਮ ਦੇ ਨਾਲ ਟੱਕਰ ਸਾਡੀ ਕੌਮ ਲੈਂਦੀ ਰਹੀ, ਅਸੀਂ ਲੈਂਦੇ ਰਹੇ ਹਾਂ, ਹੁਣ ਵੀ ਲੈਂਦੇ ਰਵਾਂਗੇ, ਅੱਗੋਂ ਤੋਂ ਵੀ ਲੈਂਦੇ ਰਵਾਂਗੇ। ਉਹ ਕਹਿੰਦੇ ਨਾ, ਬਾਬਰ ਨੂੰ ਜਾਬਰ ਗੁਰੂ ਸਾਡੇ ਨੇ ਕਿਹਾ ਸੀ ਤੇ ਅਸੀਂ ਵੀ ਕਹਿੰਦੇ ਰਵਾਂਗੇ ਜਿੰਨੀ ਦੇਰ ਸਾਡੀ ਜ਼ੁਬਾਨ ਹੈ, ਜਿੰਨੀ ਦੇਰ ਸਿੱਖਾਂ ਘਰੇ ਅਸੀਂ ਜੰਮਦੇ ਰਵਾਂਗੇ, ਉਨੀ ਦੇਰ ਅਸੀਂ ਬਾਬਰ ਨੂੰ ਜਾਬਰ ਕਹਿੰਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਲੰਬੀ ਹੋ ਜਾਂਦੀ, ਭਰਾ ਨਹੀਂ ਵੇਖਦੇ। ਸੋ ਅੱਜ ਜਿਹੜਾ ਮੁੱਦਾ ਸੀਗਾ, ਉਹ ਇਹੋ ਜਿਹਾ ਮੁੱਦਾ ਸੀਗਾ ਕਿ ਆਪਾਂ ਨੂੰ ਗੱਲ ਪੂਰੀ ਕਰਨੀ ਪੈਣੀ ਸੀ, ਵੱਡੀ ਗੱਲ ਰੱਖਣੀ ਪੈਣੀ ਸੀ ਲੋਕਾਂ ਦੇ ਅੱਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਚੜ੍ਹਦੀ ਕਲਾ 'ਚ ਰਹੋ ਹਮੇਸ਼ਾ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਘਰੋਂ ਨਿਕਲੋ ਚੜ੍ਹਦੀ ਕਲਾ 'ਚ। ਜਿਹੜਾ ਕੰਮ ਨਹੀਂ ਵੀ ਬਣਦਾ, ਉਹ ਵੀ ਬਣੇਗਾ। ਤੇ ਦਿਮਾਗ ਨੂੰ ਖੋਲ੍ਹ ਕੇ ਰੱਖੋ ਤੇ ਦੂਰ ਅੰਦੇਸ਼ੀ ਨਾਲ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।